ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਚੈਨਲ YouTube Wale Farmer ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਏ ਹਾਂ ਤੁਹਾਡੇ ਸਾਹਮਣੇ ਕਿ ਅੱਜ ਰਾਤ ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ, ਕੀ ਹਾਲਾਤ ਨੇ, ਠੰਡ, ਧੁੰਦ, ਬੱਦਲਵਾਈ, ਮੀਂਹ, ਹਨੇਰੀ ਕਿਸ ਤਰੀਕੇ ਦੇ ਚਾਂਸ ਨੇ, ਕਿਉਂਕਿ ਹੁਣ ਗਰਮੀ ਦਾ ਮਾਹੌਲ ਕਾਫੀ ਜ਼ਿਆਦਾ ਵੱਧ ਚੁੱਕਿਆ। ਪੰਜਾਬ ਦੇ ਵਿੱਚ ਗਰਮੀ ਨੇ ਹੁਣ ਪੈਰ ਪਸਾਰ ਲਿਆ ਜੀ ਆਪਣਾ ਇੱਕ ਤਰੀਕੇ ਨਾਲ। ਦਿਨ ਦੇ ਤਾਪਮਾਨ ਪੱਚੀ ਡਿਗਰੀ ਜੋ ਬਣੇ ਹੋਏ ਸੀ, ਹੁਣ ਉਹ ਪਹੁੰਚ ਕੇ ਤੀਹ ਪੈਂਤੀ ਡਿਗਰੀ ਤੱਕ ਪਹੁੰਚ ਗਏ ਨੇ, ਜਿਸ ਦੇ ਨਾਲ ਜਿਹੜੇ ਹਾਲਾਤ ਨੇ ਉਹ ਕਾਫੀ ਹੱਦ ਤੱਕ ਆਪਾਂ ਕਹਿ ਲਈਏ ਤਾਂ ਹੁਣ ਗਰਮੀ ਵਾਲੇ ਹੋ ਚੁੱਕੇ ਨੇ। ਅਗਰ ਹਾਲਾਤਾਂ ਦੀ ਗੱਲ ਕੀਤੀ ਜਾਵੇ ਤਾਂ ਇਹ ਹਾਲਾਤ ਜਿਹੜੇ ਨੇ ਇਸੇ ਤਰੀਕੇ ਨਾਲ ਆਉਂਦੇ ਦਿਨ ਬਰਕਰਾਰ ਰਹਿੰਦੇ ਹੋਏ ਦਿਖਾਈ ਦੇਣਗੇ। ਅੱਜ ਰਾਤ ਦੀ ਗੱਲ ਕਰਾਂਗੇ ਤਾਂ ਮੌਸਮ ਜਿਹੜਾ ਹੈ ਉਹ ਕਾਫੀ ਹੱਦ ਤੱਕ ਹੁਣ ਗਰਮੀ ਵਾਲਾ ਬਣ ਚੁੱਕਿਆ, ਜਿਸ ਦੇ ਮੱਦੇਨਜ਼ਰ ਪੰਜਾਬ ਦੇ ਵਿੱਚ ਅੱਜ ਰਾਤ ਜਿਹੜਾ ਤਾਪਮਾਨ ਹੈ ਉਹ ਵੀਹ ਡਿਗਰੀ ਦੇ ਨੇੜੇ ਤੇੜੇ ਬਣਦਾ ਹੋਇਆ ਦਿਖਾਈ ਦੇ ਰਿਹਾ। ਕਾਫੀ ਹੱਦ ਤੱਕ ਜਿਹੜੇ ਹਾਲਾਤ ਨੇ ਉਹ ਗਰਮੀ ਵਾਲੇ ਹੀ ਬਣੇ ਰਹਿਣਗੇ। ਗੱਲ ਕਰਾਂਗੇ ਦਿਨ ਦੇ ਤਾਪਮਾਨ ਜਿਹੜੇ ਤੀਹ ਪੈਂਤੀ ਡਿਗਰੀ ਤੱਕ ਪਹੁੰਚੇ ਨੇ, ਉਹਨਾਂ ਦੇ ਮੱਦੇਨਜ਼ਰ ਅੱਜ ਰਾਤ ਦੇ ਤਾਪਮਾਨ ਵੀ ਜਿਹੜੇ ਨੇ ਉਹ ਵੀਹ ਡਿਗਰੀ ਤੱਕ ਪਹੁੰਚ ਕੇ ਗਰਮੀ ਦਾ ਮਾਹੌਲ ਕਰਨਗੇ। ਕਈ ਕਿਸਾਨ ਵੀਰ ਹੁਣ ਆਖਰੀ ਪਾਣੀ ਲਗਾ ਰਹੇ ਨੇ ਆਪਣੀ, ਕਈ ਜਗ੍ਹਾ ਸਰ੍ਹੋਂ ਦੀ ਫਸਲ ਨੂੰ, ਕਈ ਜਗ੍ਹਾ ਕਣਕ ਦੀ ਫਸਲ ਨੂੰ ਆਖਰੀ ਪਾਣੀ ਲੱਗ ਰਿਹਾ ਹੈ। ਅਜਿਹੇ ਦੇ ਵਿੱਚ ਕਿਸਾਨਾਂ ਦੇ ਮਨ ਵਿੱਚ ਚਿੰਤਾ ਬਣੀ ਹੋਈ ਹੈ, ਕੋਈ ਮੀਂਹ ਦੀ ਸੰਭਾਵਨਾ ਤਾਂ ਨਹੀਂ ਹੈ। ਤਾਂ ਫਿਲਹਾਲ ਤੁਹਾਨੂੰ ਦੱਸ ਦਈਏ ਕਿਸੇ ਤਰੀਕੇ ਦੀ ਮੀਂਹ ਦੀ ਸੰਭਾਵਨਾ ਅੱਜ ਰਾਤ ਨਹੀਂ ਹੈ। ਤਾਜ਼ਾ ਸੈਟਲਾਈਟ ਇਮੇਜ ਤੋਂ ਵੀ ਕਲੀਅਰ ਹੋ ਰਿਹਾ। ਤੁਹਾਡੇ ਇਲਾਕੇ ਵਿੱਚ ਮੌਸਮ ਦੇ ਕੀ ਹਾਲਾਤ ਨੇ ਕਮੈਂਟ ਕਰਕੇ ਦੱਸ ਦਿਓ। ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ ਤਾਂ ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਵੀ ਕਰ ਦਿਓ ਤਾਂ ਕਿ ਮੌਸਮ ਦੀ ਜਿਹੜੀ ਹਰੇਕ ਜਾਣਕਾਰੀ ਹੈ ਉਹ ਤੁਹਾਨੂੰ ਸਮੇਂ ਸਿਰ ਮਿਲਦੀ ਰਹਿ ਸਕੇ। ਗੱਲ ਕਰਾਂਗੇ ਤੇ ਨਵੇਂ ਹਾਲਾਤਾਂ ਦੀ, ਤਾਂ ਹਵਾ ਦੀ ਗੱਲ ਕਰਦੇ ਸਭ ਤੋਂ ਪਹਿਲਾਂ। ਹਵਾ ਜਿਹੜੀ ਹੈ ਉੱਤਰ ਪੂਰਬ ਅਤੇ ਉੱਤਰ ਪੱਛਮ ਦਿਸ਼ਾ ਤੋਂ ਹੀ ਚੱਲੇਗੀ, ਜਿਸ ਦੇ ਨਾਲ ਪੰਜਾਬ ਦੇ ਬਹੁਤੇ ਇਲਾਕਿਆਂ ਦੇ ਵਿਚਕਾਰ ਜਿਹੜੀ ਹਵਾ ਦੀ ਗਤੀ ਹੈ ਉਹ ਪੰਜ ਸੱਤ ਕਿਲੋਮੀਟਰ ਪ੍ਰਤੀ ਘੰਟਾ ਰਹਿਣ ਦੀ ਉਮੀਦ ਹੈ। ਕੋਈ ਬਹੁਤ ਤੇਜ਼ ਹਵਾ ਚੱਲਣ ਦੀ ਉਮੀਦ ਅੱਜ ਰਾਤ ਬਣਦੀ ਹੋਈ ਦਿਖਾਈ ਨਹੀਂ ਦੇ ਰਹੀ। ਜ਼ਿਆਦਾਤਰ ਮੌਸਮ ਕਲੀਅਰ ਰਹੇਗਾ। ਤੇ ਆਉਂਦੇ ਦਿਨਾਂ ਦੀ ਗੱਲ ਕੀਤੀ ਜਾਵੇ ਤਾਂ ਜਿਹੜੇ ਹਾਲਾਤ ਨੇ ਉਹ ਠੰਡ ਦੇ ਜਾਂ ਗਰਮੀ ਦੇ ਉਹ ਛੱਬੀ, ਸਤਾਈ, ਅਠਾਈ ਤਰੀਕ ਤੱਕ ਰਹਿਣਗੇ। ਉਸ ਤੋਂ ਬਾਅਦ ਲਗਾਤਾਰ ਕੜਾਕੇ ਦੀ ਹੀ ਗਰਮੀ ਸਵੇਰ ਸ਼ਾਮ ਪੈਂਦੀ ਹੋਈ ਦਿਖਾਈ ਦੇਵੇਗੀ। ਮੌਸਮ ਦੀ ਜਾਣਕਾਰੀਆਂ ਲਗਾਤਾਰ ਦੇਣ ਲੈਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰ ਦਿਓ ਤਾਂ ਕਿ ਮੌਸਮ ਦੀ ਹਰੇਕ ਜਾਣਕਾਰੀ ਤੁਹਾਨੂੰ ਸਮੇਂ ਸਿਰ ਮਿਲ ਸਕੇ। ਇਹ ਸੀ ਜੀ ਅਪਡੇਟ ਅੱਜ ਰਾਤ ਦੇ ਮੌਸਮ ਦੀ। ਅਗਲੀ ਜਾਣਕਾਰੀ ਲੈ ਕੇ ਜਲਦ ਮਿਲਦੇ ਹਾਂ। ਧੰਨਵਾਦ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ।